ਜਿੱਥੇ ਕਿ ਸਮਾਂ ਬਦਲਿਆ, ਖੇਤੀ ਦੇ ਨਾਲ ਨਾਲ ਜਿਹੜੇ ਉਹ ਸੰਦ ਉਸ ਦੇ ਵਰਤੋਂ ਵਾਲੇ ਬਦਲ ਗਏ, ਤਾਂ ਹੁਣ ਬਾਜ਼ਾਰ ਦੇ ਵਿੱਚ ਜਿਹੜੇ ਨਵੇਂ ਸੰਦ ਆ ਗਏ ਖੇਤੀ ਨੂੰ ਲੈ ਕੇ, ਨਵੀਂ ਤਕਨੀਕ ਦੇ ਨਾਲ ਅਤੇ ਸੌਖੇ ਤਰੀਕੇ ਦੇ ਨਾਲ ਇਹ ਜਿਹੜੇ ਸੰਦ ਚੱਲਣ ਵਾਲੇ ਆ। ਤਾਂ ਇੱਕ ਦੁਕਾਨ ਆ ਜੋ ਜ਼ਿਲ੍ਹਾ ਤਰਨਤਾਰਨ ਦੇ ਸ਼ਹਿਰ ਭਿੱਖੀਵਿੰਡ ਵਿੱਚ ਆ, ਤਾਂ ਉੱਥੇ ਜਿਹੜੀਆਂ ਇਹ ਨਵੀਆਂ-ਨਵੀਆਂ ਤਕਨੀਕਾਂ ਦੇ ਨਾਲ ਕਈ ਜਿਹੜੇ ਇੱਥੇ ਸੰਦ ਆਏ ਆ ਬਾਜ਼ਾਰ ਦੇ ਵਿੱਚ। ਤਾਂ ਜੇ ਮਾਰਕੀਟ ਦੀ ਗੱਲ ਕੀਤੀ ਜਾਵੇ ਤਾਂ ਇਹੋ ਜਿਹੇ ਸੰਦ ਜਿਹੜੇ ਆ ਸਾਡੇ ਕਿਸਾਨ ਭਰਾਵਾਂ ਨੂੰ ਪਤਾ ਨਹੀਂ ਲੱਗਦਾ ਕਿ ਸੰਦ ਕਦੋਂ ਬਾਜ਼ਾਰ ਦੇ ਵਿੱਚ ਆਇਆ। ਜਦੋਂ ਉਹ ਦੇਖਦਾ, ਉਸ ਦੇ ਗੁਣ ਦੇਖਦਾ ਜਾਂ ਉਹ ਦੇਖਦਾ ਤਾਂ ਉਹ ਹੈਰਾਨ ਹੋ ਜਾਂਦਾ ਕਿ ਇਹ ਜਿਹੜੇ ਸੰਦ ਆ, ਇਹ ਸਾਨੂੰ ਪਤਾ ਲੱਗ ਜਾਂਦਾ। ਤਾਂ ਹਾਂਜੀ, ਕੀ ਨਾ ਵੀਰ ਜੀ?
ਸਾਰਿਆਂ ਤੋਂ ਪਹਿਲਾਂ ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਪੰਜਾਬ ਇੰਜੀਨੀਅਰ ਵਰਕਸ਼ਾਪ ਭਿੱਖੀਵਿੰਡ ਤੋਂ ਬੋਲ ਰਹੇ ਹਾਂ ਜੀ, ਤੇ ਆਪਣਾ ਜੀ ਵਰਕਸ਼ਾਪ ਤੇ ਕਾਫੀ ਦੇਰ ਤੋਂ ਚੱਲ ਰਹੀ ਹੈ ਜੀ। ਆਹ ਟ੍ਰੇਡਿੰਗ ਦਾ ਕੰਮ ਆਪਾਂ ਨਵਾਂ ਸ਼ੁਰੂ ਕੀਤਾ ਜੀ। ਇੱਥੇ ਤਕਰੀਬਨ ਤਲਵੰਡੀ ਵਾਲੇ ਸਾਰੇ ਸੰਦ ਆਪਾਂ ਤਿਆਰ ਕਰਕੇ ਦੇਣ ਡਏ ਆ ਜੀ।
ਆਹ ਜਿਹੜੀ ਆ, ਆਹ ਕਿਹੜੀ ਚੀਜ਼ ਆ?
ਇਹ ਵੀਰ ਜੀ ਆਪਣਾ ਹੈਗਾ ਜੇ ਤੂੜੀ ਛਾਨਣ ਵਾਲਾ ਛਾਨਣਾ।
ਅੱਛਾ ਜੀ।
ਇਹਦੇ ਦੋ ਤਿੰਨ ਮਾਡਲ ਆਉਂਦੇ ਆ ਵੀਰ ਜੀ।
ਅੱਛਾ ਜੀ।
ਆਹ ਸਾਰਿਆਂ ਨੂੰ ਸਸਤਾ ਮਾਡਲ ਆ ਫਾਈਬਰ ਵਾਲਾ।
ਹੂੰ।
ਇਹ ਹੈਗਾ ਵੀਰ ਜੀ ਗਿਆਰਾਂ ਹਜ਼ਾਰ ਛੇ ਸੌ ਰੁਪਏ ਦਾ।
ਤੂੜੀ ਮਤਲਬ ਇਹ ਕਿਸ ਤਰ੍ਹਾਂ ਛਾਣਦਾ ਏ?
ਤੂੜੀ ਵਿੱਚ ਵੀਰ ਜੀ ਇਹਦੇ ਆਪਾਂ ਤੂੜੀ ਪਾ ਦਈਦੀ ਆ ਤੇ ਉਧਰ ਦੀ ਆਪਣੇ ਆਪ ਨਿਕਲਦੀ ਰਹਿੰਦੀ, ਨਾਲ ਇਹਨੂੰ ਘੁਮਾਉਣਾ ਪੈਂਦਾ ਜੀ।
ਅੱਛਾ। ਇੱਕ ਆਹ ਪੱਖੇ ਪਏ, ਇਹ ਕਿਸ ਕੰਮ ਆਉਂਦੇ ਆ?
ਇਹ ਪੱਖੇ ਵੀਰ ਜੀ ਡੇਅਰੀ ਦੀ ਵਰਤੋਂ ਚ ਆਉਂਦੇ ਆ ਜੀ, ਡੇਅਰੀ ਫਾਰਮ।
ਹੂੰ।
ਇਹ ਹਵਾ ਵਾਲੇ ਪੱਖੇ ਆ ਜੀ, ਇਹ ਪਸ਼ੂਆਂ ਦੀ ਵਰਤੋਂ 'ਚ ਆ ਸਾਰੇ, ਡੇਅਰੀ ਫਾਰਮਿੰਗ ਵਾਸਤੇ।
ਇਹ ਕਾਫੀ ਪੱਖੇ ਆ ਜੀ, ਇਹ ਘਰ ਲਈ ਵੀ ਆ ਸਕਦੇ ਵਰਤੋਂ ਦੇ ਵਿੱਚ?
ਘਰ ਦੀ ਵਰਤੋਂ ਵਾਸਤੇ ਵੀਰ ਜੀ ਆਹ ਆ ਜਾਂਦਾ ਜੀ, ਉਹ ਥੋੜੇ ਜਿਹੇ ਨਾ ਕੋਸਟਲੀ ਪੈ ਜਾਂਦੇ ਆ। ਤੇ ਆਹ ਸਾਰੇ ਆਹ ਹੈਗਾ ਜੀ ਆਪਣਾ ਮੋਟਰ ਤੋਂ ਬਗੈਰ ਤੇਰਾਂ ਹਜ਼ਾਰ ਪੰਜ ਸੌ ਰੁਪਏ ਦਾ।
ਹੂੰ।
ਆਹ ਸਤੱਤਰ ਸੌ ਦਾ ਜੀ।
ਹੂੰ।
ਆਹ ਅੱਧੀ ਦੀ ਹਾਰਸ ਪਾਵਰ ਦਾ ਹੈ ਬਿਆਸੀ ਸੌ ਦਾ, ਉਹ ਬਾਨਵੇਂ ਸੌ ਦਾ, ਇੱਕ ਹਾਰਸ ਪਾਵਰ ਵਾਲਾ ਜੀ ਗਿਆਰਾਂ ਹਜ਼ਾਰ ਅੱਠ ਸੌ ਦਾ।
ਇੱਕ ਇਹ ਉਹ ਉੱਪਰ ਲੱਗੇ ਜਿਹੜੇ?
ਹਾਂਜੀ, ਇਹ ਵੀ ਡੇਅਰੀ ਫਾਰਮਿੰਗ ਵਾਸਤੇ, ਵੱਡੇ ਸ਼ੈੱਡਾਂ ਵਾਸਤੇ ਜੀ।
ਹੂੰ।
ਇਹਨਾਂ ਦਾ ਹਵਾ ਦਾ ਫਲੋ ਹੈਗਾ ਜੀ ਤਕਰੀਬਨ ਪੰਜਾਹ ਸੱਠ ਫੁੱਟ ਤੱਕ ਹੈਗਾ।
ਅੱਛਾ।
ਜੇ ਕਿਸੇ ਨੇ ਥੋੜੇ ਬਜਟ ਚ ਲੈਣੇ ਆ ਤੇ ਆ ਫਿਰ ਛੋਟੇ ਪੱਖੇ ਹੈਗੇ ਆ ਜੀ, ਇਹਨਾਂ ਦਾ ਵੀ ਤਕਰੀਬਨ ਪੈਂਤੀ ਚਾਲੀ ਫੁੱਟ ਤੱਕ ਹਵਾ ਵਧੀਆ ਮਾਰਦੇ ਆ। ਇੱਧਰ ਆ ਵੀ ਹੈਗਾ ਜੀ ਇੱਕ। ਇਹ ਵੀਰ ਜੀ ਜੈਤੋ ਮਾਰਕੀਟ ਦਾ ਬਣਿਆ ਹੈ, ਦਸ਼ਮੇਸ਼ ਐਗਰੋ ਵਾਲਿਆਂ ਦਾ। ਤੇ ਇਹ ਛੋਟੇ ਬਜਟ ਦਾ, ਜਿਵੇਂ ਮਤਲਬ ਅੱਜ ਕੱਲ ਨਵੇਂ ਥੋੜੀ ਥਾਂ ਵਾਸਤੇ ਕਵਰ ਕਰਨ ਵਾਸਤੇ।
ਇਹ ਕਿਸ ਕੰਮ ਵਾਸਤੇ ਕੀ ਚੀਜ਼ ਹੈ?
ਇਹ ਜੀ ਪੱਠੇ ਕੁਤਰਨ ਵਾਸਤੇ ਆਉਂਦਾ ਜੀ ਕੰਮ।
Toka ਹੈ।
ਹਾਂ ਹਾਂ।
ਇਹਦੇ ਨਾਲ ਦੰਦੇ ਛੇਤੀ ਤਿੱਖੇ ਕਰਨੇ ਪੈਂਦੇ ਨਹੀਂ ਜੀ।
ਕੀ ਕੀ ਇਹਦੇ ਜਿਹੜੇ ਬਾਕੀ ਟੋਕਿਆਂ ਨਾਲੋਂ ਵੱਖਰੇ ਹੈ ਇਹਦਾ ਵਿੱਚ?
ਇੱਕ ਮਿੰਟ ਪਤਾ ਹੋਇਆ। ਇਹਦੇ ਵੀਰ ਜੀ ਮੇਨ ਫੀਚਰ ਤੇ ਹੈ ਕਿ ਵੀ ਛੇਤੀ ਇਹਦੇ ਟੋਕੇ ਨਹੀਂ ਆਪਾਂ ਨੂੰ ਤਿੱਖੇ ਕਰਨੇ ਪੈਂਦੇ, ਮੇਨਟੇਨੈਂਸ ਬਹੁਤ ਘੱਟ ਆ।
ਅੱਛਾ ਜੀ। ਹੂੰ
ਦੂਜਾ ਛੋਟੀ ਮੋਟਰ ਤੇ ਚੱਲ ਜਾਂਦਾ ਜੀ ਆਪਣਾ ਦੋ ਹਾਰਸ ਪਾਵਰ ਦੀ ਤੇ ਤੇ ਸਾਰਿਆਂ ਤੋਂ ਛੋਟਾ ਮਾਡਲ ਹੈਗਾ ਜੀ ਇਹ ਅਠਾਰਾਂ ਹਜ਼ਾਰ ਪੰਜ ਸੌ ਦਾ ਸਮੇਤ ਮੋਟਰ।
ਹੂੰ
ਤੇ ਉਦੋਂ ਵੱਡੇ ਜੀ ਉਹ ਪੰਜ ਸੱਤ ਪਸ਼ੂਆਂ ਵਾਸਤੇ ਬਹੁਤ ਵਧੀਆ ਬੈਸਟ ਰਹਿੰਦਾ। ਉਦੋਂ ਉੱਤੇ ਆ ਜਾਂਦਾ ਜੀ ਇੱਕ ਸਤਾਈ ਹਜ਼ਾਰ ਵਾਲਾ ਮਾਡਲ, ਉਹਨੂੰ ਐਮ ਟੂ ਕਹਿ ਦਿੰਦੇ ਆਪਾਂ, ਉਹ ਪੰਦਰਾਂ ਸੋਲਾਂ ਪਸ਼ੂਆਂ ਵਾਸਤੇ।
ਹੂੰ
ਜੇ ਉਦੋਂ ਉੱਤੇ ਕਿਸੇ ਨੇ ਡੇਅਰੀ ਵਾਸਤੇ ਲੈਣਾ ਜੀ, ਉਹ ਛੱਤੀ ਹਜ਼ਾਰ ਦਾ ਮਾਡਲ ਆ, ਉਹ ਤੇ ਪੈਂਤੀ ਚਾਲੀ ਜਿੰਨੇ ਮਰਜ਼ੀ ਪਸ਼ੂ ਹੋਣ ਉਹ ਵਧੀਆ ਕੁਤਰਾ ਕਰਦਾ ਜੀ।
ਪਰਾਲੀ ਵੀ ਕੁਤਰਦਾ ਕਿ ਜਾਂ ਕੱਲਾ?
ਪਰਾਲੀ, ਸ਼ਟਾਲਾ ਤੇ ਮਕਈ, ਚਾਰ ਜੋ ਮਰਜ਼ੀ ਕੁਤਰੋ ਜੀ ਇਹਦੇ ਨਾਲ, ਤੇ ਮਲਟੀਪਰਪਜ਼ ਹੀ ਕੰਮ ਕਰਦਾ ਸਾਰੇ। ਹੋ ਗਿਆ ਸਟਾਰਟ। ਆਪਣੇ ਜੀ ਪਹਿਲੇ ਟੋਕੇ ਜਿਹੜੇ ਆਮ ਜਰਨਲ ਚੱਲਦੇ ਹੁੰਦੇ ਸੀ, ਇਹ ਤੇ ਆਪਣੇ ਕੋਲ ਸਾਰੇ ਹੀ ਰੇਂਜਾਂ 'ਚ ਹੈਗੇ ਆ ਜੀ। ਉਦੋਂ ਬਾਅਦ ਆ ਗੇਅਰ ਵਾਲੇ ਟੋਕੇ ਆ ਜਾਂਦੇ ਆ ਜੀ। ਜਿਵੇਂ ਪੱਠੇ ਕੁਤਰਦਿਆਂ ਕਿਸੇ ਵੇਲੇ ਹੱਥ ਆਉਣ ਦਾ ਖਤਰਾ ਰਹਿੰਦਾ ਜੀ, ਇਹਨੂੰ ਗੇਅਰ ਲੱਗਾ ਉਸੇ ਵੇਲੇ ਆਪਾਂ ਬੈਕ ਗੇਅਰ ਲਾ ਸਕਦੇ ਆ, ਸੇਫਟੀ ਵਾਸਤੇ ਬਹੁਤ ਵਧੀਆ ਜੀ।
ਹੂੰ
ਇੱਕ ਇਹਨਾਂ ਦੇ ਥੱਲੇ ਟਰੇਆਂ ਲੱਗੀਆਂ ਜੀ, ਪੱਠੇ ਜਿਹੜੇ ਆ ਨਾ ਬਾਹਰ ਆਪਣੇ ਆਪ ਆਹ ਫਰਲਾਟਿਆਂ ਨੂੰ ਬਾਹਰ ਸੁੱਟ ਦਿੰਦਾ, ਇਹਦੀ ਟਰੇ ਦੇ ਥੱਲਿਓਂ ਬਾਹਰ ਨਿਕਲ ਆ ਜਾਂਦੇ।
ਕੀ ਰੇਟ ਕੀ ਇਹਦਾ?
ਰੇਟ ਵੀਰ ਜੀ ਆ ਜਿਹੜਾ ਬਿਨਾਂ ਟਰੇ ਵਾਲਾ ਇਹ ਤੇਈ ਹਜ਼ਾਰ ਤਿੰਨ ਸੌ ਦਾ, ਜਿਹੜਾ ਟਰੇ ਵਾਲਾ ਜੀ ਚੌਵੀ ਸੱਤ ਸੌ ਦਾ, ਆਹ ਜਿਹੜਾ ਫਰਲਾਟਾ ਟਾਈਪ ਆ ਜੀ ਇਹ ਸਤਾਈ ਅੱਠ ਸੌ ਦਾ। ਇੱਕ ਵੀਰ ਜੀ ਉਦੋਂ ਬਾਅਦ ਆਪਣੇ ਕੋਲ ਪਿੰਜਰੇ ਹੈਗੇ ਜੀ ਹਰ ਵੈਰਾਈਟੀ ਦੇ, ਰੈਡੀਮੇਡ ਵੀ ਹੈਗੇ ਆ ਤੇ ਆਪਣੇ ਤਿਆਰ ਕੀਤੇ ਹੋਏ ਵੀ ਹੈਗੇ ਆ। ਜਿਸ ਤਰ੍ਹਾਂ ਦੀ ਰੇਂਜ ਕਿਸੇ ਵੀਰ ਨੂੰ ਚਾਹੀਦੀ ਹੋਵੇ, ਘੱਟ ਰੇਟ ਵਾਲਾ ਚਾਹੀਦਾ ਹੋਵੇ, ਚੰਗੀ ਕੁਆਲਿਟੀ ਵਾਲਾ ਚਾਹੀਦਾ ਹੋਵੇ, ਸਾਰੀਆਂ ਕਿਸਮਾਂ ਦੇ ਹੈਗੇ ਆ ਜੀ ਆਪਣੇ ਕੋਲ। ਘੱਟ ਤੋਂ ਘੱਟ ਰੇਂਜ ਵਾਲੇ ਵੀ ਹੈਗੇ ਆ ਤੇ ਵਧੀਆ ਤੋਂ ਵਧੀਆ ਵੀ ਹੈਗੇ ਆ ਜੀ, ਜਿਸ ਤਰ੍ਹਾਂ ਦੇ ਵੀ ਬਣੇ ਤਿਆਰ ਹੈਗੇ ਆ ਜੀ ਇਸ ਵਕਤ ਆਪਣੇ ਕੋਲ। ਉਸ ਤੋਂ ਬਾਅਦ ਪੌੜੀਆਂ ਆ ਜਾਂਦੀਆਂ ਜੀ ਘਰ 'ਚ ਵਰਤੋਂ ਵਾਲੀਆਂ, ਇਹ ਘੱਟ ਬਜਟ ਵਾਲੀਆਂ ਵੀ ਹੈਗੀਆਂ ਤੇ ਵੱਧ ਬਜਟ ਵਾਲੀਆਂ ਵੀ। ਉਸ ਤੋਂ ਬਾਅਦ ਘਾਹ ਵਾਲੀਆਂ ਮਸ਼ੀਨਾਂ ਆ ਜਾਂਦੀਆਂ ਜੀ, ਜਿਵੇਂ ਥੋੜਾ ਬਹੁਤਾ ਅੱਜ ਹਰ ਘਰ ਦੇ ਵਿੱਚ ਲਾਉਣ ਬਣਿਆ ਹੁੰਦਾ ਘਾਹ ਦਾ, ਉਹਦੇ ਵਾਸਤੇ ਜੀ ਅੱਧੀ ਦੀ ਮੋਟਰ ਵਾਲੀ, ਇੱਕ ਦੀ ਮੋਟਰ ਵਾਲੀ, ਦੋ ਦੀ ਮੋਟਰ ਵਾਲੀ, ਮਗਰ ਬਕਟ ਲੱਗੀ ਹੁੰਦੀ ਉਹ ਵੀ ਹੈਗੀਆਂ ਜੀ ਆਪਣੇ ਕੋਲ। ਆਹ ਹੈਗੀਆਂ ਜੀ ਜਾਲ ਵਾਲੀਆਂ ਟੈਂਕੀਆਂ ਗੁਰਦੁਆਰਾ ਸਾਹਿਬ 'ਚ ਵਰਤਣ ਵਾਲੀਆਂ, ਇਹ ਵੀ ਆਪਣੇ ਕੋਲ ਤਿਆਰ ਹੀ ਮਿਲਣਗੀਆਂ ਜੀ। ਉਸ ਤੋਂ ਬਾਅਦ ਆਪਣੇ ਕੋਲ ਛਾਨਣੇ ਹੈਗੇ ਆ ਜੀ ਬਰਤਨ ਰੱਖਣ ਵਾਲੇ, ਆਪਣੇ ਜਿਵੇਂ ਆਪਾਂ ਕੋਈ ਗੰਢੇ ਜਾਂ ਆਲੂ ਸਟੋਰ ਕਰਦੇ ਆ ਜੀ ਉਹ ਵਾਸਤੇ, ਗੁਰਦੁਆਰੇ ਦੇ ਪਰਪਸ ਵਾਸਤੇ ਸਾਰਾ ਮਟੀਰੀਅਲ ਹੈਗਾ ਜੀ ਆਪਣੇ ਕੋਲ। ਉਸ ਤੋਂ ਬਾਅਦ ਦੁੱਧ ਵਾਲੇ ਸਕੰਜੇ ਵੀਰ ਜੀ, ਖੇਤੀਬਾੜੀ ਚ ਆਉਣ ਵਾਲੇ, ਵਰਤੋਂ ਚ ਆਉਣ ਵਾਲੇ ਸਾਰੇ ਹੀ ਸੰਦ ਹੈਗੇ ਆ ਜੀ।
ਮੋਬਾਈਲ ਨੰਬਰ ਬੋਲਿਓ, ਕਿਸੇ ਨੇ ਸੰਪਰਕ ਕਰਨਾ ਹੋਵੇ ਜੀ।
ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਚੌਂਹਠ ਚੌਂਤੀ ਦੋ ਛਿਆਲੀ, ਅਠਾਨਵੇਂ ਸੱਤ ਚੌਂਹਠ ਚੌਂਤੀ ਦੋ ਛਿਆਲੀ।
ਇੱਕ ਵਾਰ ਫਿਰ ਬੋਲ ਦਿਓ।